ਲੋਕ ਸਭਾ ਹਲਕਾ ਸੰਗਰੂਰ ਤੋਂ ਭਾਵੇਂ ਕਿ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਤੋਂ ਚੋਣ ਹਾਰ ਗਏ ਸੀ, ਪਰ ਸੁਖਪਾਲ ਸਿੰਘ ਖਹਿਰਾ ਵੱਲੋਂ ਵਰਕਰਾਂ ਦੇ ਹੌਸਲੇ ਦੀ ਦਾਦ ਦੇਣ ਲਈ ਅਤੇ ਉਹਨਾਂ ਦਾ ਧੰਨਵਾਦ ਕਰਨ ਲਈ ਮਾਲੇਰਕੋਟਲਾ ਦੇ ਐਮਪੇਇਆਰ ਹੋਟਲ ਵਿੱਚ ਧੰਨਵਾਦ ਪ੍ਰੋਗਰਾਮ ਕਰਕੇ ਪਾਰਟੀ ਵਰਕਰਾਂ ਨੂੰ ਹੋਰ ਮਜ਼ਬੂਤ ਹੋ ਕੇ ਲੜਾਈ ਲੜਨ ਦੀ ਗੱਲ ਕਹੀ। ਉਹਨਾਂ ਕਿਹਾ ਕਿ ਮਾਲੇਰਕੋਟਲਾ ਦੇ ਲੋਕਾਂ ਦਾ ਤੇ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਤੇ ਉਹਨਾਂ ਦੀ ਬੇਟੀ ਨਿਸ਼ਾਤ ਅਖਤਰ ਦਾ ਧੰਨਵਾਦ ਕੀਤਾ ਤੇ ਉਹਨਾਂ ਕਿਹਾ ਕਿ ਉਹਨਾਂ ਆਪਣੇ ਹਲਕੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਬਣਾਇਆ ਹੋਇਆ ਹੈ।
ਹੌਸਲੇ ਨਾਲ ਚੋਣ ਲੜੀ ਹੈ ਜ਼ਿਲ੍ਹਾ ਸੰਗਰੂਰ ਦੀ, ਤੇ ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਬਸ ਮੈਂ ਤਾਂ ਅੱਜ ਧੰਨਵਾਦ ਕਰਨ ਆਇਆ ਸੀਗਾ ਔਰ ਪੋਜ਼ਿਟਿਵ ਨੋਟ ਇਹ ਆ ਕਿ ਮਲੇਰਕੋਟਲਾ ਤੋਂ ਕਾਂਗਰਸ ਦੀ ਜਿੱਤ ਹੋ ਗਈ ਹੈ। ਰਜ਼ੀਆ ਜੀ ਔਰ ਸਾਰਿਆਂ ਨੇ, ਟੀਮ ਨੇ ਬਹੁਤ ਮਦਦ ਕੀਤੀ। ਦੇਖੋ, ਮੈਂ ਆਪਣੀ ਇਲੈਕਸ਼ਨ ਨੂੰ ਇਮਾਨਦਾਰੀ ਨਾਲ ਲੜੀ ਹੈ। ਮੇਰਾ ਨੀਅਤ ਔਰ ਮੇਰਾ ਦਿਲ ਸਾਫ਼ ਹੈ, ਮੇਰੀ ਕੌਨਸ਼ੀਅੰਸ ਬਿਲਕੁਲ ਪਿਓਰ ਹੈ। ਨਾ ਮੈਂ ਕੋਈ ਸ਼ਰਾਬ ਵੰਡੀ, ਨਾ ਕੋਈ ਪੈਸਾ, ਨਾ ਮੈਂ ਕੋਈ ਕਿਸੇ ਨੂੰ ਦਬਾਇਆ, ਨਾ ਡਰਾਇਆ ਔਰ ਸਰਕਾਰੀ ਤੰਤਰ ਦਾ ਡਟ ਕੇ ਉਹਦਾ ਸਾਹਮਣਾ ਕੀਤਾ ਔਰ ਜਿੰਨੀ ਮੇਰੇ ਵਿੱਚ ਜਾਨ ਸੀ, ਮੁੱਦਿਆਂ ਤੇ ਆਧਾਰਿਤ ਸੰਗਰੂਰ ਦੇ ਵਿੱਚ ਆਣ ਕੇ ਮੈਂ ਲੋਕਾਂ ਨੂੰ ਐਜੂਕੇਟ ਕੀਤਾ। ਪੰਜਾਬ ਦੇ ਜਿਹੜੇ ਖੇਤੀ ਕਿਸਾਨੀ ਦੇ ਮੁੱਦੇ ਸੀ, ਜਿਹੜੇ ਪਛੜੇ ਹੋਏ ਵਰਗਾਂ ਦੇ, ਕਿਰਤੀਆਂ ਕਾਮਿਆਂ ਦੇ ਮੁੱਦੇ ਸੀ, ਗੈਰ ਪੰਜਾਬੀਆਂ ਦਾ ਜੋ ਕਾਨੂੰਨ ਬਣਨਾ ਚਾਹੀਦਾ, ਪੰ- ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ ਔਰ ਕਿਸ ਤਰ੍ਹਾਂ ਅਸੀਂ ਝੋਨੇ ਦੀ ਫਸਲ ਨੂੰ ਬਦਲ ਕੇ ਉਸੇ ਹੀ ਸੀਸੀਐਲ ਲਿਮਿਟ ਚੋਂ ਦੂਸਰੀਆਂ ਸਾਉਣੀ ਦੀਆਂ ਫਸਲਾਂ ਲਿਆ ਸਕਦਾ, ਇਹ ਸਾਰੀਆਂ ਗੱਲਾਂ ਮੈਂ ਅੱਛੀਆਂ ਕੀਤੀਆਂ। ਪਰ ਕਈ ਵਾਰ ਕੀ ਹੁੰਦਾ ਕਿ ਹਲੇ ਇੰਡੀਆ ਦੀ ਡੈਮੋਕ੍ਰੇਸੀ ਚਰਨਿੰਗ ਪ੍ਰੋਸੈਸ ਆ। ਜਿਹੜੀਆਂ ਸਾਊਥ ਈਸਟ ਏਸ਼ੀਅਨ ਕੰਟਰੀਜ਼ ਆ ਨਾ ਜੀ, ਬੰਗਲਾਦੇਸ਼, ਪਾਕਿਸਤਾਨ, ਅ, ਇੰਡੀਆ, ਸ੍ਰੀਲੰਕਾ, ਇਹਨਾਂ ਹਲੇ ਅ, ਨਿਕਲ ਰਹੀਆਂ, ਗੁਜ਼ਰ ਰਹੀਆਂ। ਇਹ ਵਿਕਸਿਤ ਦੇਸ਼ਾਂ ਤੱਕ ਪਹੁੰਚਣ ਨੂੰ ਥੋੜ੍ਹਾ ਸਮਾਂ ਲੱਗੇਗਾ। ਪਰ ਇਹਨਾਂ ਹਾਲਾਤਾਂ ਵਿੱਚ ਜੋ ਵੀ ਸੀਗਾ, ਅਸੀਂ ਇਮਾਨਦਾਰੀ ਨਾਲ ਲੜੇ ਆ। ਜਿੱਤ ਹਾਰ ਉਸ ਪਰਮਾਤਮਾ ਵਾਹਿਗੁਰੂ ਦੇ ਹੱਥ ਵਿੱਚ ਆ। ਸਾਡੇ ਹੌਸਲੇ ਬੁਲੰਦ ਨੇ। ਅਸੀਂ ਪੰਜਾਬ ਦਾ ਇਨਫੈਕਟ ਅਸਲ ਜੰਗ ਹੁਣ ਸ਼ੁਰੂ ਹੋਇਆ ਵਾ। ਅਸੀਂ ਸੱਤ ਸੀਟਾਂ ਜਿੱਤਣ ਤੋਂ ਬਾਅਦ ਇਹ ਸਾਬਤ ਕਰਤਾ ਕਿ ਜਿਹੜਾ ਬੋਕਰ ਪਾਰਟੀ ਉਹ ਖਤਮ ਹੋ ਗਈ ਪੰਜਾਬ ਦੇ ਵਿੱਚ। ਦਿੱਲੀ ਵਿੱਚ ਉਹਨਾਂ ਨੇ ਸੱਤ ਦੀਆਂ ਸੱਤ ਹਰਾਤੀਆਂ ਇਹਨਾਂ ਨੂੰ, ਬੋਕਰ ਨੂੰ। ਔਰ ਕੇਜਰੀਵਾਲ ਦੀ ਹੁਣ ਅ, ਕੋਈ ਉਹਦੀ ਕੋਈ ਅ, ਵਿਚਾਰਧਾਰਾ ਉਹਦੀ ਕੋਈ ਰਹਿ ਨਹੀਂ ਗਈ। ਵੀਆਈਪੀ ਕਲਚਰ ਦੀ ਗੱਲ ਕਰਦੇ ਸੀ, ਉਹ ਉਹਨਾਂ ਨੇ ਆਪਣੇ ਵਾਅਦੇ ਤੋੜੇ। ਸਵਰਾਜ ਦੀ ਗੱਲ ਕਰਦੇ ਸੀ ਕਿ ਲੋਕਾਂ ਤੋਂ ਪੁੱਛ ਕੇ ਕੰਮ ਕਰਾਂਗੇ, ਉਹ ਵਾਅਦੇ ਤੋੜੇ। ਜਨ ਲੋਕਪਾਲ ਕਿਤੇ ਨਾ ਪੰਜਾਬ ਨਾ ਦਿੱਲੀ 'ਚ ਬਣਾ ਸਕੇ। ਇਸ ਕਰਕੇ ਮੈਨੂੰ ਲੱਗਦਾ ਕਿ ਨੈਕਸਟ ਜਿਹੜੀ ਲੜਾਈ ਹੋਊਗੀ ਦੋ ਹਜ਼ਾਰ ਸਤਾਈ 'ਚ, ਉਹ ਰਿਵਾਈਵਲ ਆਫ ਪੰਥਕ ਫੋਰਸਸ ਔਰ ਕਾਂਗਰਸ ਪਾਰਟੀ ਔਰ ਕਿਤੇ ਨਾ ਕਿਤੇ ਬੀਜੇਪੀ, ਕਿਉਂਕਿ ਜਿਹੜਾ ਰਵਾਇਤੀ ਅਕਾਲੀ ਦਲ ਹੈ, ਇਹ ਵੀ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਆ। ਹਾਲਾਂਕਿ ਇੱਕ ਸੀਟ ਜਿੱਤੇ ਨੇ, ਪਰ ਅ, ਸਿੱਖ ਫੋਰਸਸ ਦੀ ਰੀਅਲਾਈਨਮੈਂਟ ਹੋਵੇਗੀ ਔਰ ਪੰਜਾਬ ਦੇ ਵਿੱਚ ਸਾਡੀ ਲੜਾਈ ਹੋਣਾ। ਇਸ ਕਰਕੇ ਮੇਰਾ ਇਹ ਮੰਨਣਾ ਵਾ ਕਿ ਜਿਹੜੇ ਆਪਣੀ ਲੀਡਰਸ਼ਿਪ ਨੂੰ ਮੈਂ ਕਹੂੰਗਾ ਕਿ ਅ, ਪੰਥਕ ਫੋਰਸਸ ਨਾਲ ਕਿੱਦਾਂ ਆਪਾਂ ਮੁਕਾਬਲਾ ਕਰਨਾ, ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬੀਆਂ ਦੀ ਪੰਜਾਬੀਅਤ ਦੀ ਗੱਲ, ਸਿੱਖਾਂ ਦੀ ਗੱਲ ਜ਼ਰੂਰ ਕਰੀਏ, ਤਾਂ ਕਿ ਅਸੀਂ ਪੰਥਕ ਫੋਰਸਸ ਨਾਲ ਦੋ ਹਜ਼ਾਰ ਸਤਾਈ ਵਿੱਚ ਲੜ ਸਕੀਏ। ਸੋ ਮੈਂ ਇੱਕ ਵਾਰ ਫਿਰ ਸਾਰੇ ਸਮੂਹ ਸੰਗਰੂਰ ਦੇ ਲੋਕ ਸਭਾ ਵੋਟਰਸ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਸ਼ਾਹ ਜੀ, ਤੁਸੀਂ ਬੜੀ ਮਿਹਨਤ ਕੀਤੀ ਹੈ, ਇਹ ਮਿਹਨਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
देखिए, पहले तो मैं अल्लाह मियाँ का तहे दिल से शुक्रिया अदा करना चाहती हूँ, क्योंकि ये जीत जो मुमकिन हुई है ना, अल्लाह मियाँ की वजह से हुई है। और जो मेरे मलेरकोटले हलके के लोग और जो शहर के ख़ास तौर पे लोग हैं, उन्होंने सुखपाल खैरा जी को बहुत इज़्ज़त दे के उन्हें जिताया है। मैं उन सब का बहुत शुक्रिया अदा करती हूँ।
ਤੁਸੀਂ ਇੱਕ ਵਾਹਿਦ ਉਹ ਲੀਡਰ ਹੋ ਕਾਂਗਰਸ ਦੇ ਜਿਨ੍ਹਾਂ ਨੇ ਆਪਣਾ ਦਬਦਬਾ ਆਪਣੇ ਹਲਕੇ ਦੇ ਵਿੱਚ ਫਿਰ ਦੁਬਾਰਾ ਕਾਇਮ ਰੱਖਿਆ, ਤੇ ਹੁਣ ਜਿਵੇਂ ਸਾਰੀ ਗੱਲ ਤਾਂ ਆ ਗਈ ਹੈ ਇਹਨਾਂ ਦੀ ਜਿਹੜੀ ਚੋਣ ਦੀ ਹੈ, ਹੁਣ ਅਗਲਾ ਪੜਾਅ ਜਿਹੜਾ ਹੈ, ਜਿਹੜਾ ਪੰਚਾਇਤੀ ਚੋਣਾਂ ਦਾ ਆ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਇਹ ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗੀ, ਜਿਹੜੀ ਵੀ ਇਹ ਜਿੱਤ ਦਾ ਸਿਹਰਾ ਹੈ, ਆਮ ਜਨਤਾ ਦੇ ਉੱਪਰ ਹੈ। ਲੋਕਾਂ ਨੇ ਇਹ ਸਾਨੂੰ ਜਿੱਤ ਦਿਲਾਈ ਆ, ਲੋਕਾਂ ਨੇ ਲੀਡ ਦਿਲਾਈ ਆ, ਜੋ ਮਲੇਰਕੋਟਲਾ ਅ, ਸ਼ਹਿਰ ਤੋਂ ਮਿਲੀ ਸਾਨੂੰ, ਸਾਡੇ ਹਲਕੇ ਤੋਂ ਮਿਲੀ। ਉਹਦਾ ਮੈਂ ਧੰਨਵਾਦ ਪਹਿਲਾਂ ਤਾਂ ਕਰਦੀ ਹਾਂ ਸਾਰਿਆਂ ਦਾ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਔਰ ਸਾਨੂੰ ਇੰਨੀ ਵੱਡੀ ਤਾਦਾਦ ਨਾਲ ਲੀਡ ਦਿੱਤੀ। ਦੂਸਰਾ, ਤੁਸੀਂ ਹੁਣ ਪੰਚਾਇਤਾਂ ਦੀ ਗੱਲ ਕਰ ਰਹੇ ਹੋ, ਪੰਚਾਇਤਾਂ ਆਈਆਂ ਆਉਣਗੀਆਂ ਤਾਂ ਪੰਚਾਇਤਾਂ ਵੀ ਲੜਾਂਗੇ ਅਸੀਂ, ਸਾਰੇ ਇਕਜੁੱਟ ਹੋ ਕੇ ਲੜਾਂਗੇ ਔਰ ਇਨਸ਼ਾਅੱਲਾ ਜਿੱਤਾਂਗੇ ਵੀ।